ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, sandhu Family vlog ਦੇ ਵਿੱਚ ਤੁਹਾਡਾ ਸਵਾਗਤ ਹੈ ਜੀ। ਤੇ ਅੱਜ ਆਪਾਂ ਹੁਣ ਤਿਆਰੀ ਵਿਆਰੀ ਖਿੱਚੀ ਹੈ ਪੂਰੀ, ਤੇ ਤੁਸੀਂ ਸੋਚੋਗੇ ਵੀ ਪਤਾ ਨਹੀਂ ਕਿੱਧਰ ਨੂੰ ਚੱਲੇ ਹਨਾ। ਤੇ ਆਪਾਂ ਚੱਲੇ ਆ ਜੀ ਅੱਜ ਬਾਬਾ ਫਰੀਦ ਮੱਥਾ ਟੇਕਣ, ਤੇ ਮੈਡਮ ਵੀ ਤਿਆਰ ਹੋਈ ਬੈਠੀ ਹੈ, ਪਤਾ ਨਹੀਂ ਹੱਥਾਂ ਨੂੰ ਪਤਾ ਨਹੀਂ ਕੀ ਲਾਈ ਜਾਂਦੀ ਹੈ।
ਹੈਲੋ ਜੀ, ਹੈਲੋ ਜੀ, ਗੁੱਡ ਮਾਰਨਿੰਗ ਜੀ ਸਾਰਿਆਂ ਨੂੰ। ਹੱਥਾਂ ਨੂੰ ਆਪਾਂ ਲਾਈ ਜਾਂਦੇ ਆ ਜੀ ਵੈਸਲੀਨ ਬਾਡੀ ਲੋਸ਼ਨ ਵੈਸੇ ਤਾਂ। ਤੇ ਹੁਣ ਨਾ ਹੁਣ ਤੇ ਫਿਰ ਹੁਣ ਕੀ ਕਰੀਏ, ਹੁਣ ਨਾ ਮੌਸਮ ਹੀ ਇਹੋ ਜਿਹਾ ਆ ਗਿਆ ਵੀ ਸਕਿਨ ਜੀ ਐ ਹੋਈ ਜਾਂਦੀ ਜਿਵੇਂ ਨਾ ਫਟਦੀ ਹੁੰਦੀ ਆ।
ਅੱਛਾ, ਇਹਦੇ ਨਾਲ ਇਹਦੇ ਨਾਲ ਉਦੋਂ ਵੀ ਜ਼ਿਆਦਾ ਪਾਟਦੇ ਹੱਥ, ਮੈਂ ਦੇਖ ਲਿਆ।
ਹੱਥ ਕੁਛ ਜ਼ਿਆਦਾ, ਕਿਉਂਕਿ ਗਰਮ ਪਾਣੀ 'ਚ ਪਾ ਲਏ, ਕਿਤੇ ਠੰਡੇ ਪਾਣੀ 'ਚ ਪਾ ਲਏ, ਕਿਤੇ ਗਰਮ 'ਚ ਪਾ ਲਏ, ਕਿਤੇ ਠੰਡੇ 'ਚ ਪਾ ਲਏ।
ਇਹ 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 ਲਾ ਕੇ ਨਾ ਮੇਰੇ ਮੇਰੇ ਤਾਂ ਹੱਥਾਂ ਦੀ ਜਖਣਾ ਹੀ ਕੱਢਤੀ ਇਹਨਾਂ ਨੇ।
ਐ ਨਹੀਂ ਹੁੰਦਾ।
ਆਹ ਦੇਖ ਕਿੱਡੇ ਭੈੜੇ ਬਣੇ ਪਏ, ਹੋਰ ਹੀ ਬਣਾ ਦਿੰਦੀ ਆ।
ਨਹੀਂ ਨਹੀਂ, ਵਧੀਆ ਹੁੰਦੇ ਆ। ਤੇ ਅੱਜ ਆਪਾਂ ਚੱਲੇ ਆ ਬਾਬਾ ਫਰੀਦ, ਕਿਉਂਕਿ ਹਰ ਵੀਰਵਾਰ ਆਪਾਂ ਜਾਂਦੇ ਆ ਮੱਥਾ ਟੇਕਣ ਵਾਸਤੇ।
ਹੂੰ
ਤੇ ਅੱਗੇ ਤਾਂ ਮੈਂ ਜਾਂਦੀ ਹੁੰਦੀ ਸੀ ਆਪਣੇ ਭਤੀਜੇ ਦੇ ਨਾਲ, ਤੇ ਅੱਜ ਮੈਂ ਸੰਧੂ ਸਾਹਿਬ ਨੂੰ ਕਿਹਾ, ਮੈਂ ਕਿਹਾ ਚੱਲੋ ਮੇਰੇ ਨਾਲ ਤੁਸੀਂ, ਅੱਜ ਵਿਹਲੇ ਆ। ਤੇ ਸੰਧੂ ਸਾਹਿਬ ਕਹਿੰਦੇ ਤੂੰ ਨਾ ਮੈਨੂੰ ਟਿਕਣ ਦੇਈਂ। ਮੈਂ ਕਿਹਾ ਨਹੀਂ, ਫਿਰ ਮੈਂ ਤਾਂ ਅੱਜ ਤੁਹਾਨੂੰ ਨਾਲ ਲੈ ਕੇ ਜਾਊਂਗੀ। ਤੇ ਬਸ ਆਪਾਂ ਹੋ ਗਏ ਰੈਡੀ ਤੇ ਟਾਈਮ ਹੋ ਗਿਆ ਸਾਢੇ ਬਾਰਾਂ ਦਾ। ਆਉਂਦਿਆਂ ਆਉਂਦਿਆਂ ਮੈਨੂੰ ਲੱਗਦਾ ਢਾਈ ਤਿੰਨ ਵੱਜ ਜਾਣੇ ਆ।
ਲਓ ਵੀ ਫਿਰ ਮਿਲਦੇ ਆਂ ਫਰੀਦਕੋਟ। ਤੇ ਦੋ ਤਿੰਨ ਆਪਣੇ ਫੈਨ ਸੀ ਜਿਨ੍ਹਾਂ ਦਾ ਆਇਆ ਸੀ ਫੋਨ, ਤੇ ਕਹਿੰਦੇ ਸੀ ਤੁਹਾਨੂੰ ਫਰੀਦਕੋਟ ਅੱਜ ਮਿਲਣਾ ਜੀ ਜ਼ਰੂਰੀ। ਤੇ ਫਿਰ ਜੇ ਉਹਨਾਂ ਨਾਲ ਸੰਪਰਕ ਹੋਇਆ ਤਾਂ ਆਪਾਂ ਉਹਨਾਂ ਨਾਲ ਵੀ ਮਿਲਾਂਗੇ ਤੇ ਨਾਲੇ ਤੁਹਾਨੂੰ ਵਲੌਗ ਦੇ ਵਿੱਚ ਦਿਖਾ ਦਿਆਂਗੇ ਫਿਰ ਹਨਾ।
ਜੇ ਤਾਂ ਮਿਲੇ ਤਾਂ ਜ਼ਰੂਰ ਮਿਲਾਂਗੇ।
ਤੇ ਬਾਕੀ ਟਾਈਮ ਤਾਂ ਫਿਰ ਕਾਫੀ ਹੋ ਗਿਆ, ਹੋ ਸਕਦਾ ਸ਼ਾਇਦ ਨਾ ਮਿਲਿਆ ਜਾਵੇ, ਕਿਉਂਕਿ ਟਾਈਮ ਦਸ ਕੁ ਵਜੇ ਦਾ ਸੀਗਾ ਬਣਾਇਆ ਤੇ ਬਾਰਾਂ ਵੱਜ ਗਏ ਘਰੇ, ਇਸ ਕਰਕੇ।
ਰਸ਼ ਵੀ ਬਹੁਤ ਹੁੰਦਾ ਨਾ।
ਤੇ ਚਲੋ ਫਿਰ ਮਿਲਦੇ ਹਾਂ ਜੀ ਬਾਬਾ ਫਰੀਦ।
ਸੰਧੂ ਸਾਹਿਬ ਬਾਈਕ ਲਾਉਣ ਗਏ ਆ। ਲਾ ਜਾਂਦਾ, ਚਲੋ ਆਪਾਂ ਲੈਣ ਲੱਗੇ ਆ ਪ੍ਰਸ਼ਾਦ ਬਾਬਾ ਜੀ ਦੇ ਜਿਹੜਾ ਆਪਾਂ ਚੜਾਉਣਾ।
ਚਲੀਏ? ਹਾਂ,
ਅਸੀਂ ਇੱਥੋਂ ਹੀ ਪ੍ਰਸ਼ਾਦ ਲੈਨੇ ਆ ਮਾਤਾ ਜੀ ਕੋਲੋਂ।
ਆ ਜਾਓ ਜੀ।
ਬਸ ਰਸ਼ ਦੇਖੋ ਕਿੰਨਾ ਜ਼ਿਆਦਾ ਰਸ਼ ਆ। ਤੇ ਸੰਧੂ ਸਾਹਿਬ ਉੱਧਰ ਲੱਗ ਗਏ ਰੁਮਾਲ ਬੰਨਣ।
ਆ ਕੇ ਇੱਕ ਵਾਰ ਦੇਖ ਲਈ ਨਾ ਕੇ।
ਵਾਹਿਗੁਰੂ ਸਤਨਾਮ ਜੀ। ਰਸ਼ ਬਹੁਤ ਜ਼ਿਆਦਾ। ਤੇ ਆਪਾਂ ਬਾਬਾ ਜੀ ਦੀ ਜਗ੍ਹਾ ਤੇ ਗਏ ਆ ਪਹੁੰਚ। ਤੇ ਹੁਣ ਆਪਾਂ ਇਹ ਜਿਹੜਾ ਲਿਆ ਹੈਗਾ ਤੇਲ ਪਾਵਾਂਗੇ ਚਿਰਾਗਾਂ ਦੇ ਵਿੱਚ।
ਕੋਈ ਨਹੀਂ, ਉਹ ਕੋਈ ਨਹੀਂ, ਲੈ ਕੇ ਫੀਸ ਨਾਲ ਵੇਟ ਨਾ ਕਰ ਲਵਾਂਗੇ, ਉਧਰ ਜਾਈ ਕਿਉਂ ਫਿਰ। ਚਲੋ ਵੀਰੇ, ਚਲੋ, ਤੇਲ ਪਾ ਲਿਆ, ਵਾਪਸੀ ਕਰਿਆ ਕਰੋ ਵਾਹਿਗੁਰੂ। ਮੁੜਿਆ ਕਰੋ ਭੈਣੇ, ਮੁੜਿਆ ਕਰੋ, ਹਿੰਮਤ ਮਾਰਿਆ ਕਰੋ ਵਾਹਿਗੁਰੂ।
ਹਾਂਜੀ, ਬਾਬਾ ਫਰੀਦ ਮੱਥਾ ਟੇਕਣ ਤੋਂ ਬਾਅਦ ਤੇ ਹੁਣ ਮੈਡਮ ਕਹਿੰਦੀ ਮੈਨੂੰ ਲੱਗੀ ਆ ਭੁੱਖ, ਤੇ ਅੱਜ ਲੰਗਰ ਨਹੀਂ ਛਕਿਆ ਬਾਬਾ ਫਰੀਦ ਦੇ ਅੱਗੇ, ਲੰਗਰ ਛਕ ਕੇ ਆਉਣੇ ਹੁੰਦੇ। ਅੱਜ ਰਸ਼ ਜ਼ਿਆਦਾ ਸੀ, ਇਸ ਕਰਕੇ ਮੈਂ ਕਿਹਾ ਚਲੋ ਇਹਨੂੰ ਅੱਜ ਕੁਛ ਪਾ ਲਈਏ, ਇਹਨੇ ਕਿਹੜਾ ਨਿੱਤ ਸ਼ਹਿਰ ਆਉਣਾ ਹਨਾ। ਫਿਰ ਹੁਣ ਆਏ ਆ ਜੀ ਆਪਾਂ ਹੋਟਲ ਤੇ, ਤੇ ਖੜੀ ਆ ਹੁਣ ਕਹਿੰਦੀ ਮੈਂ ਟਿੱਕੀ ਕਰਤੀ ਆਰਡਰ, ਟਿੱਕੀ ਕਰਕੇ ਕਹਿੰਦੀ ਬਣਾਈ ਜਾਂਦੇ। ਚਲ ਆ ਜਾਓ ਵੀ ਫਿਰ, ਆ ਜਾਓ ਫਿਰ, ਆ ਜਾਓ, ਆ ਜਾਓ, ਚੱਲਦੇ ਹਾਂ।
ਮੈਂ ਕਿਹਾ ਅੱਜ ਟਿੱਕੀ ਖਾ ਕੇ ਜਾਣੀ ਆ। ਮੈਂ
ਬੈਠੋ ਜੀ ਮੈਡਮ ਬੈਠੋ, ਇਸ ਮੇਜ਼ ਤੇ ਬੈਠਦੀ ਹੁੰਦੀ ਹਰ ਵਾਰ।
ਮੈਂ ਕੀ ਕਹਿੰਦੀ ਆ, ਨਹੀਂ ਪਹਿਲਾਂ ਮੇਰੀ ਗੱਲ ਸੁਣੋ, ਪਤਾ ਨਹੀਂ ਨਾਮ ਆਪਾਂ ਇੰਨੇ ਵਾਰੀ ਆਏ ਨਾਮ ਭੁੱਲ ਜਾਂਦੇ ਆ।
ਤੈਨੂੰ ਪਤਾ ਨਾਮ ਦਾ? ਹਾਂ ਹੂੰ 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 ਚਲੋ ਕੋਈ ਨਹੀਂ।
ਮੈਂ ਤੁਹਾਨੂੰ ਐਂ ਕਹਿੰਦੀ ਸੀ ਵੀ ਐਡੇ ਵੱਡੇ ਹੋਟਲ ਦੇ ਵਿੱਚ ਆਏ ਆ ਤੇ ਖਾਣ ਆਪਾਂ ਦੇਖ ਲਓ ਲੱਗਿਆ ਟਿੱਕੀ।
ਹੋਰ ਕੀ ਖਾਣਾ? ਟਿੱਕਾ ਖਾ ਲਾ, ਜੇ ਛੋਟਾ ਛੋਟੀ ਲੱਗਦੀ ਹੈ ਤੇ ਤੈਨੂੰ
ਸਪੈ ਸਪੈਸ਼ਲ ਟਿੱਕੀ ਖਾਣ ਵਾਸਤੇ ਆਏ ਆ।
ਫਿਰ ਟਿੱਕਾ ਖਾ ਲੈਂਦੇ ਆ, ਵੱਡਾ ਹੁੰਦਾ ਫਿਰ ਟਿੱਕਾ ਥੋੜ੍ਹਾ। ਤੇ ਹੋਰ ਟਿੱਕੀ ਵੀ ਖਾਣ ਵਾਲੀ ਚੀਜ਼ ਹੀ ਹੈ, ਬੜੀ ਟੇਸਟੀ ਹੁੰਦੀ ਹੈ, ਪਤਾ ਤੈਨੂੰ?
ਨਹੀਂ, ਮੈਂ ਨਾ ਕਾਫੀ ਟਾਈਮ ਹੋ ਗਿਆ ਟਿੱਕੀ ਖਾਧੀ ਨਹੀਂ ਸੀ, ਤਾਂ ਕਰਕੇ ਫਿਰ ਮੈਂ ਅੱਜ ਇਹ ਕਿਹਾ ਵੀ ਅੱਜ ਟਿੱਕੀ ਖਾ ਕੇ ਜਾਣੀ ਹੈ।
ਟਿੱਕੀ।
ਟਿੱਕੀ ਮਤਲਬ ਆਲੂ ਟਿੱਕੀ
ਅੱਛਾ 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 ਅੱਛਾ, ਤਲੀ ਬਹੁਤ ਹੁੰਦੀ ਆ।
ਹੈਨਾ, ਤਲੀ ਤਾਂ ਹੁੰਦੀ ਆ ਪਰ ਟੇਸਟੀ ਬਹੁਤ ਹੁੰਦੀ ਆ।
ਵੈਸੇ ਮੇਰੇ ਮੇਰੇ ਤਾਂ ਫੇਵਰੇਟ ਦਹੀਂ ਭੱਲੇ ਹੀ ਆ, ਤੇ ਅੱਜ ਮੈਂ ਤੇਰੇ ਨਾਲ ਟਿੱਕੀ ਪਰ ਥੋੜ੍ਹੀ ਜਿਹੀ ਖਾਊਂਗਾ, ਫਿਰ ਮੈਂ ਤੇਰੇ ਨਾਲ ਇੱਕ ਪਲੇਟ ਹੀ ਮੰਗਾਈ ਆ, ਤੇ ਮੈਂ ਤਾਂ ਖਾਣੀ ਨਹੀਂ ਸੀ ਫਿਰ, ਹੈ ਨਾ।
ਮੈਂ ਨਹੀਂ ਖਾਣੇ ਦੇ। ਠੀਕ ਹੈ, ਆ ਗਈ ਹੈ।
ਲਓ ਵੀ ਟਿੱਕੀ ਵਾਲਾ ਲੈ ਕੇ ਆ ਗਿਆ ਵੀ ਟਿੱਕੀ ਹੈ, ਤੇ ਵੇਖਦੇ ਹਾਂ ਫਿਰ ਟੇਸਟ ਕਰਕੇ ਕਿਸ ਤਰ੍ਹਾਂ ਦੀ ਬਣਾਈ ਹੈ। ਲੈ ਵੀ ਇਹ ਤਾਂ ਕਾਫੀ ਕੁਛ ਜਿਹਾ ਉੱਤੇ ਕੀ ਕੁਛ ਜਿਹਾ ਬਣਾਇਆ ਪਿਆ। ਲਓ ਵੀ ਮੈਡਮ ਛਕੋ ਵੀ, ਹੁਣ ਟੇਸਟ ਕਰੋ। ਤੇ ਮੈਂ ਹੈ ਗਰਮ ਤਾਂ ਹੋਊਗੀ।
ਗਰਮ ਬਹੁਤ ਆ ਹਜੇ। ਮੈਂ ਕਿਹਾ ਗਰਮ ਬਹੁਤ ਆ ਹਜੇ, ਕਿਤੇ ਕਿਤੇ ਇਹ ਨਾ ਨਾ ਹੋਵੇ ਗਰਮ ਗਰਮ ਟਿੱਕੀ ਖਾ ਕੇ ਤੇ ਆਪਾਂ ਗਲਾ ਕਰ ਲਈਏ ਖਰਾਬ।
ਹੂੰ ਅੱਜ ਮੈਂ ਮੇਰਾ ਤਾਂ ਨਹੀਂ ਹੁੰਦਾ ਵੀ ਤੇਰਾ ਤਾਂ ਪਾਵਾਂ ਹੋ ਜੇ, ਆਪਣੇ ਤਾਂ ਗਲੇ ਬੜੇ ਜ਼ਬਰਦਸਤ ਆ, ਇਹ ਖਰਾਬ ਖਰੂਬ ਘੱਟ ਹੀ ਹੁੰਦੇ ਆ ਕਿ ਨਹੀਂ? ਤੁਹਾਡੇ ਗਲੇ ਇਹ ਜਿਹੀ ਜਿਹੜੀ ਮਾੜੀ ਜਿਹੀ ਗੱਲ ਨਾਲ ਖਰਾਬ ਹੋ ਜਾਂਦੇ ਆ।
ਗਰਮ ਗਰਮ।
ਵਾਓ, ਸਪੈਸ਼ਲ ਟਿੱਕੀ ਆ ਬਈ ਇੱਥੋਂ ਦੀ, ਫੇਮਸ ਆ।
ਲੈ ਵੀ
ਦੇਖੋ ਪਨੀਰ ਪਨੂਰ ਸਾਰਾ ਕੁਝ ਪਾਇਆ ਵਿੱਚ।
ਬੜਾ ਪੂਰਾ ਹਾਂ ਬਣਾਉਂਦੇ ਤਾਂ ਘੈਂਟ ਆ ਬਈ ਹਨਾ।
ਚਲੋ ਖਾ ਲਓ ਫਿਰ।
ਤੇ ਚਲੋ ਫਿਰ ਮੈਂ ਵੀ ਖਾਣਾ ਬਈ, ਤੇ ਆਪਾਂ ਕਰਦੇ ਆਂ ਟੇਸਟ ਫਿਰ ਟਿੱਕੀ ਇਹਦੀ ਹੈ। ਹਾਂਜੀ, ਹੁਣ ਆਪਾਂ ਆ ਗਏ ਸੀਗੇ ਜੀ ਆਪਣੇ ਖੇਤ, ਤੇ ਮੈਂ ਕਿਹਾ ਦੇਖੀਏ ਫਿਰ ਕਣਕ ਕੁਣਕ ਇੱਧਰਲੇ ਆਹ ਥੋੜੀ ਲੇਟ ਬੀਜੀ ਸੀਗੀ ਤੇ ਆਹ ਦਾ ਵੀ ਹੁਣ ਪਾਣੀ ਲਾਉਣ ਵਾਲੀ ਹੋਈ ਪਈ ਆਪਣੀ, ਪੂਰੀ ਹਰੇਵਾਈ ਮਾਰਨ ਲੱਗ ਪਈ।
ਹੈ ਸੰਧੂ ਸਾਹਿਬ,
ਬਸ ਦੋ ਚਾਰ ਦਿਨਾਂ ਚ ਆਪਾਂ ਇਹਨੂੰ ਰੇਰੂ ਪਾ ਕੇ ਤੇ ਫਿਰ ਲਾਉਣੇ ਆ ਪਾਣੀ ਹਨਾ। ਤੇ ਉਹ ਸਾਹਮਣੇ ਵੀ ਪੂਰੀ ਹਰੇਵਾਈ ਆਉਣ ਲੱਗ ਪਈ ਹਨਾ।
ਦੇਖੀ ਵੇਖੀ, ਕਦੇ ਆਇਆ ਕਰੋ ਕਦੇ ਜਾਇਆ ਕਰੋ, ਪੱਤੇ ਤੋੜ ਤੋੜ ਸੀਟੀਆਂ ਵਜਾਇਆ ਕਰੋ।
ਮੈਡਮ ਕੀ ਕਰਨ ਲੱਗ ਪਈ? ਹੁਣ ਤੂੰ ਇੱਥੇ ਬੋਲੀਆਂ ਪਾਉਣਾ ਹੀ ਆ? ਨਹੀਂ, ਇੱਥੇ ਵਿਆਹ ਧਰਿਆ ਖੇਤ।
ਬਈ ਮੈਂ ਤਾਂ ਉੱਥੇ ਬੈਠ ਕੇ ਧੁੱਪ ਸੇਕਦੀ ਆ।
ਅੱਛਾ, ਧੁੱਪ ਸੇਕ ਲਾ ਧੁੱਪ, ਪਰ ਇਹ ਮਿੱਟੀ ਮਿੱਟੀ ਪਈ ਵੀ ਹੈ ਨਾ ਤੇ ਥੜੀਆਂ ਹੀ ਤੇ ਇਹ ਰੱਖੀਆਂ ਵੱਟ ਕੇ ਆਪਾਂ, ਮਿੱਟੀ ਪਈ ਵੀ ਆ।
ਹਾਂ, ਆਹ ਕੌਣ ਵੱਢ ਕੇ ਗਿਆ ਇੱਥੇ? ਓਏ ਆਹ ਆਹ ਕੌਣ ਵੱਢ ਕੇ ਗਿਆ? ਬੈਠ ਕੇ ਕਿੱਥੇ ਫਿਰ?
ਉਹੀ ਤਾਂ ਗੱਲ, ਬੈਠਣਾ ਕਿੱਥੇ, ਬਸ
ਇੱਥੇ ਤਾਂ ਹੈ ਨਹੀਂ ਮਿੱਟੀ ਆਵੇ।
ਚੱਲਦੇ ਆਂ ਆਪਾਂ ਹਨਾ।
ਹਾ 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 ਹਾ,
ਹੋਰ
ਕਿੰਨੀ ਸ਼ਾਂਤੀ ਆਉਂਦੀ ਆ।
ਸ਼ਾਂਤੀ ਘਰੇ ਤਾਂ ਨਹੀਂ ਆਉਂਦੀ ਹਨਾ? ਸ਼ਾਂਤੀ ਘਰੇ ਤਾਂ ਲੜਾਈ ਦੀ ਪੰਡ ਬਣੀ ਰਹਿਣੀ, ਘਰੇ ਤਾਂ ਲੜਾਈ ਦੀ ਪੰਡ ਬਣੀ ਰਹਿਣੀ ਤੂੰ।
ਘਰੇ ਨਹੀਂ ਜਾਣ ਨੂੰ ਜੀ ਕਰਦਾ ਮੇਰਾ,
ਸਹੀ ਗੱਲ ਆ।
ਇੱਥੇ ਰਹਿ ਗਈ ਅੱਜ।
ਰਹੀ ਇੱਥੇ ਤੂੰ ਰਹਿ ਪਾ, ਮੈਂ ਜਾਨਾ ਘਰ ਨੂੰ, ਠੀਕ ਹੈ?
ਹੂੰ
ਤੂੰ ਰਹਿ ਫਿਰ, ਮੈਂ ਜਾਨਾ ਘਰ ਨੂੰ।
ਨਹੀਂ, ਦਸ ਮਿੰਟ ਆਪਾਂ ਰੁਕ ਕੇ ਚੱਲਾਂਗੇ।
ਚੱਲ ਫਿਰ ਆਪਾਂ ਇੱਥੇ ਬਹਿਨੇ ਆ, ਫਿਰ ਸੁਣਾ ਕੋਈ ਗੱਲਾਂ ਬਾਤਾਂ ਹੈ।
ਗੱਲਾਂ ਬਾਤਾਂ ਕੀ ਸੁਣਾਈਏ, ਬਸ ਵਧੀਆ। ਇੱਥੇ ਮੰਜਾ ਡਾਹਿਆ ਹੋਵੇ ਹਨਾ, ਤੇ ਉੱਪਰ ਲਿਆ ਹੋਵੇ ਕੰਬਲ ਤੇ ਸੌਂ ਜਾਈਏ ਧੁੱਪੇ ਧੁੱਪੇ।
ਮੰਨਿਆ ਗੱਲ ਪੱਕੀ ਵੀ ਧੁੱਪ ਬੜਾ ਅੱਜ ਤਾਂ, ਸਕੂਨ ਜਿਹਾ ਆਉਂਦਾ ਧੁੱਪੇ ਬੈਠ ਕੇ ਨਾ, ਬੜਾ ਵਧੀਆ ਲੱਗਦਾ ਬਈ।
ਹਾਂ ਸਹੀ ਗੱਲ ਆ ਹਨਾ।
ਹਾਂ, ਕਿਆ ਬਾਤ ਹੈ।
ਹੂੰ
ਹੁਣ ਮੇਰਾ ਇਰਾਦਾ ਵੀ ਇੱਥੇ ਕਿਤੇ ਪਕੌੜੇ ਹੋਣ ਨਾ ਕਿਤੇ ਹੁਣ ਹਨਾ, ਜਿਵੇਂ ਆਪਾਂ ਉੱਥੇ ਕੱਢੇ ਸੀ
ਹੁਣ ਪਕੌੜੇ ਬਣਾਈ ਜਾਣੇ ਆਪਾਂ, ਹੁਣ ਤਾਂ ਟਿੱਕੀ ਖਾ ਕੇ ਆਏ ਆ।
ਪਕੌੜੇ, ਕਿਤੇ ਇੱਥੇ ਕੱਢੇ ਹੋਣ ਕਿਤੇ, ਅੱਜ ਫੇਰ ਬਣਾਈਏ ਫੇਰ ਕਿਸੇ ਦਿਨ ਪ੍ਰੋਗਰਾਮ ਪਕੌੜਿਆਂ ਦਾ ਹਨਾ।
ਹੁਣ ਆਪਾਂ ਪਕੌੜੇ ਨਹੀਂ ਆ, ਹੁਣ ਆਪਾਂ ਬਣਾਵਾਂਗੇ ਇੱਥੇ ਕੁਝ ਹੋਰ ਖਾਣ ਨੂੰ,
ਹੂੰ, ਕਿਵੇਂ, ਹੋਰ ਕੀ ਬਣਾਉਣਾ?
ਕੋਈ ਮੱਛੀ ਮੁੱਛੀ।
ਹਾਂ, ਮੀਟ ਬਣਾਈਏ ਵੀ ਕਿਸੇ ਦਿਨ, ਸਹੀ ਗੱਲ।
ਮੀਟ ਨਹੀਂ, ਮੱਛੀ।
ਹਾਂ, ਤੇ ਮੱਛੀ ਵੀ ਮੀਟ ਹੀ ਹੁੰਦੀ ਹੈ।
ਮੀਟ ਤਾਂ ਹੁੰਦੀ, ਹੋਰ ਮੀਟ ਨਹੀਂ, ਮੱਛੀ ਸਹੀ ਹੈ। ਮੱਛੀ ਸਿਆਲਾਂ ਦੇ ਵਿੱਚ ਖਾਣੀ ਚਾਹੀਦੀ ਹੈ।
ਮੱਛੀ ਦੇ ਪਕੌੜੇ ਬਣਾਈਏ ਫਿਰ ਕਿਸੇ ਦਿਨ ਵਧੀਆ ਜੇ ਹਨਾ, ਤੇ ਆਪਾਂ ਖਾ ਕੇ ਫਿਰ ਇੱਥੇ ਹੀ ਬਣਾਉਣੇ ਆ, ਠੀਕ ਆ?
ਹਾਂ, ਮੱਛੀ ਦੇ ਪਕੌੜੇ ਬਣਾਵਾਂਗੇ। ਹੂੰ ਹਨਾ,
ਕਿਸੇ ਦਿਨ ਲਿਆਉਣੇ ਆ ਫਿਰ ਆਪਾਂ ਹਨਾ।
ਸਹੀ ਗੱਲ ਆ।
ਚੁੱਲ੍ਹਾ ਆਪਣਾ ਉਹ ਰੱਖਿਆ ਪਿਆ ਢੱਕ ਕੇ ਹਨਾ, ਉਹ ਵੀ ਰੱਖਿਆ ਪਿਆ।
ਕਿੱਥੇ ਰੱਖਿਆ? ਅੱਛਾ, ਆਹ ਚੁੱਲ੍ਹਾ ਰੱਖਿਆ।
ਹੋਰ ਮੈਂ ਢੱਕ ਕੇ ਰੱਖਤਾ ਸੀ ਇੱਥੇ
ਜੇ ਕੋਈ ਜੇ ਕੋਈ ਚੁੱਲ੍ਹਾ ਲੈ ਗਿਆ ਚੱਕ ਕੇ ਫੇਰ
ਚੁੱਲ੍ਹਾ ਲੈ ਗਿਆ, ਤੇ ਫਿਰ ਆਪਾਂ ਇੱਥੇ ਊਂ ਵੈਸੇ ਹੀ ਬਣਾ ਲਾਂਗੇ ਮੱਛੀ ਹਨਾ, ਬਸ ਵੈਸੇ ਹੀ ਮੱਛੀ ਬਣਾ ਲਾਂਗੇ
ਹੈਂ। ਹੁਣ ਆਪਾਂ ਜਦੋਂ ਵੀ ਕੁਝ ਬਣਾਇਆ ਆਪਾਂ ਇੱਥੇ ਰੱਖ ਕੇ ਬਣਾ ਲਾਂਗੇ ਹਨਾ।
ਆਪਾਂ। ਸਬਜ਼ੀ ਵੇਖੀ ਹੈ ਕੋਈ ਉੱਗਰੀ ਹੈ ਕਿ ਨਹੀਂ?
ਕਿੱਥੇ ਬੀਜੀਆਂ?
ਆਹ ਬਈ ਇੱਧਰ ਬੀਜੀਆਂ ਮੇਰੇ ਹਿਸਾਬ ਨਾਲ ਤਾਂ ਹਜੇ ਆਪਣੀਆਂ ਸਬਜ਼ੀਆਂ ਹੀ ਬਾਹਲੀਆਂ ਲੇਟ ਹੋ ਗਈਆਂ, ਇੱਥੇ ਬੀਜੀ ਨਹੀਂ ਗਈ ਆਪਣੇ ਤੋਂ ਕੋਈ।
ਬੀਜੀ ਕਿੱਥੇ ਆ?
ਮੈਨੂੰ ਤਾਂ ਲੱਗ ਹੈ
ਪਾਣੀ ਨਹੀਂ ਲਾਉਣ ਵਾਲਾ ਇਹਨਾਂ ਨੂੰ? ਪਾਣੀ
ਪਾਣੀ ਤਾਂ ਲਾਤਾ ਸੀਗਾ, ਮੈਨੂੰ ਤਾਂ ਲੱਗਦਾ ਕੁਛ ਹਾਂ ਵੀ ਉੱਗਰਦੀ ਆਉਂਦੀ ਆ ਵੇ। ਇਹਦੇ ਚ ਤਾਂ ਬੀਜੀ ਸੀਗੀ ਆਪਾਂ ਮੇਥੇ ਵੀ ਬੀਜੇ ਸੀ ਉਹ ਉੱਥੇ, ਸਾਨੂੰ ਥੋੜੇ ਥੋੜੇ ਉੱਗਰਦੇ ਆਉਂਦੇ ਆ ਥੋੜੇ ਥੋੜੇ।
ਹੈ। ਮੈਨੂੰ ਐਂ ਲੱਗਦਾ ਜਿਵੇਂ ਸਰੋਂ ਉੱਗਰੀ ਹੁੰਦੀ ਆ,
ਤੇ ਸਰੋਂ ਬੀਜੀ ਆ, ਓਲੀਆਂ ਬੀਜੀ, ਓਲੀਆਂ ਬੀਜੀਆਂ ਸਰੋਂ ਦੀਆਂ ਵੀ।
ਆਹ ਸਰੋਂ ਲੱਗਦੀ ਆ ਹਨਾ। ਕੁਛ ਕੁਛ ਉੱਗਰਿਆ ਪਿਆ ਵਿੱਚ, ਕੀ ਬੀਜਿਆ ਇੱਥੇ?
ਹੂੰ, ਇੱਥੇ ਤਾਂ ਗਾਜਰਾਂ ਬੀਜੀਆਂ ਆਹ ਸਾਹਮਣੇ, ਤੇ ਉਹ ਉਧਰ ਬੀਜੀਆਂ ਸੀ ਉਹ ਦੂਜੀਆਂ, ਇੱਕ ਤਾਂ ਮੇਥੀ ਤੇ ਇੱਕ ਦੂਜਾ ਬੀਜੀ ਆ।
ਹੂੰ,
ਹੁਣ ਬੂਟ ਨਾ ਖਰਾਬ ਕਰ ਲਈ ਆਪਦੇ ਮਿੱਟੀ 'ਚ।
ਸਹੀ ਗੱਲ ਆ,
ਹੈਂ
ਸਹੀ ਗੱਲ ਆ। ਕੱਦੂ ਨਹੀਂ ਹੋਣਗੇ ਹੁਣ?
ਹਾਂ ਸੱਚ ਵੇਖ ਕੇ ਹੀ ਚੱਲ ਦੇਖ, ਜੇ ਕੋਈ ਲੱਗੇ ਤੇ ਇੱਕ ਅੱਧਾ ਲੈ ਜਾਂਗੇ, ਸਬਜ਼ੀ ਜੋਗਰਾ ਬਣ ਗਿਆ ਤਾਂ।
ਆ ਜਾਓ। ਹਾਂ, ਮਿੱਟੀ ਲੱਗ ਜੂ ਮੇਰੇ ਬੂਟਾਂ ਨੂੰ,
ਬੂਟ ਵੀ ਤੇਰੇ ਚਿੱਟੇ ਚਿੱਟੇ ਆ ਵੀ ਖੇਤ ਆਉਣ ਵਾਲੇ ਤਾਂ ਹੈ ਨਹੀਂ ਗੇ। ਆਵੇ ਆ ਤੋੜਾ ਕਿ ਛੋਟਾ ਆਵੇ,
ਕੌੜਾ ਨਾ ਹੋਵੇ ਕਿ ਨਹੀਂ। ਪਹਿਲਾਂ ਆਪਾਂ ਅੱਗੋਂ ਵੇਖ, ਆ ਜਾਓ ਅੱਗੋਂ ਵੇਖ ਕੇ ਪਹਿਲਾਂ।
ਮੈਂ ਤਾਂ ਨਾ ਕੌੜੇ ਤਾਂ ਕਾਹਦੇ ਹੋਣੇ। ਲੈ ਵੀ ਮੈਨੂੰ ਲੱਗਦਾ ਵੀ ਸਬਜ਼ੀ ਜੋਗਰਾ ਤਾਂ ਮਿਲ ਹੀ ਜਾਊ ਸਮਾਨ ਆਪਾਂ ਨੂੰ।
ਇੱਧਰ ਆਉਂਦੇ ਬੱਕਰੀਆਂ ਵਾਲੇ,
ਹਾਂ ਐਸ ਵੱਲ ਤੇ ਤਾਂ ਪਾਉਂਗੇ ਮਿਲ ਜੇ ਇੱਕ ਅੱਧਾ।
ਇੱਧਰ ਨਾ ਬੱਕਰੀਆਂ ਚਾਰਨ ਵਾਲੇ ਆਉਂਦੇ ਆ ਤੇ ਉਹ ਬੱਕਰੀਆਂ ਵਾਲੇ ਲੈ ਜਾਂਦੇ ਤੋੜ ਕੇ। ਜੇ ਹੋਇਆ ਤਾਂ ਇਹਦੇ ਤੇ ਹੋਊਗਾ, ਨਹੀਂ ਤੇ ਨਹੀਂ।
ਹਾਂ ਆਹ ਵੱਲ
ਉਹ ਵੇ ਕੁਦਰਾ ਬੜਾ ਕੱਦੂ,
ਨਹੀਂ ਹੈ ਨਹੀਂ, ਫਿਰ ਇੱਧਰ ਗਾਂਹ ਨਹੀਂ ਹੋਣਗੇ ਹਨਾ।
ਏਦੋਂ ਗਾਂਹ ਆਪਾਂ ਜਾਣਾ ਵੀ ਨਹੀਂ। ਉਹ ਦੇਖੋ ਕਿੱਡੇ ਕਿੱਡੇ ਲੱਗੇ ਹਨਾ, ਹਨਾ
ਹਾਂ ਨਹੀਂ ਵੀ ਛੋਟੇ ਆ। ਚਲ ਹੁਣ ਰੁੱਤ ਜੀ ਉੱਠ ਗਈ ਨਾ ਫਿਰ ਤਾਂ ਕਰਕੇ।
ਬਾਹਲੇ ਵੱਡੇ ਨਹੀਂ, ਕੰਡੇ ਮਰਾਉਂਗੇ, ਰਹਿਣ ਦੋ।
ਇੱਥੇ ਮੂਲੀਆਂ ਵੀ ਬੀਜੀਆਂ ਸੀ ਵੱਟ ਤੇ, ਉੱਗਰਦੀਆਂ ਤਾਂ ਨਹੀਂ।
ਚਲ ਆਜੋ, ਚਲੋ ਆਜੋ ਆਜੋ ਚੱਲੀਏ, ਚਲੋ ਚਲੋ ਚਲੋ, ਮੈਂ ਤੁਰ ਕੇ ਆਉਣੀ ਆ।
ਆ ਜਾ, ਤੇਰੀ ਕੋਟੀ ਉਹ ਉੱਥੇ ਟੰਗੀ ਹੋਣੀ।
ਹੂੰ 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 ਹੂੰ
ਤੁਰੀ ਆਉਂਦੀ ਗੀਤ ਸੁਣਾ ਦੇ ਕੋਈ ਵਧੀਆ ਜਿਹਾ, ਤੁਰੀ ਆਉਂਦੀ ਗੀਤ ਸੁਣਾ ਦੇ ਕੋਈ ਵਧੀਆ ਜਿਹਾ।
ਹੈ ਵੇ ਮੇਰੀ ਤੇਰੀ ਚੜ੍ਹਤ ਦਾ ਲੋਗੋ ਬਣ ਜਾ, ਵੇ ਤੇਰੇ ਮੋਢੇ ਨਾਲ ਲਟਕੀ ਫਿਰਾਂ, ਵੇ ਤੇਰੀ ਰਫਲ ਦਾ ਪੱਟਾ ਬਣ ਜਾ। ਰੂਹ ਕੱਢ ਲੈ ਗਿਆ ਸੋਹਣਿਆ, ਵੇ ਹੁਣ ਪਿੱਛੇ ਦੱਸ ਕੀ ਰਹਿ ਗਿਆ। ਮਾਰੀ ਸ਼ਹਿਣਤ ਤੂੰ ਐਸੀ ਅੱਖ ਨਾਲ, ਮੇਰੇ ਕਾਲਜੇ ਤੇ ਨੀਲ ਪੈ ਗਿਆ। ਸ਼ਹਿਣਤ ਤੂੰ ਐਸੀ ਅੱਖ ਨਾਲ, ਮੇਰੇ ਕਾਲਜੇ ਤੇ ਨੀਲ ਪੈ ਗਿਆ।
ਮੈਨੂੰ ਪਿਛਲੇ ਜਨਮ 'ਚ ਤੂੰ ਕੋਈ ਕਲਾਕਾਰ ਲੱਗਦੀ ਸੀ।
ਕਲਾਕਾਰ ਤਾਂ ਸੀ।
ਆਸੇ ਦੀ ਗੱਲ ਨਹੀਂ।
ਆਏ ਇੱਧਰ ਦੇਖੋ ਪੰਗੇ।
ਕੋਟੀ ਕਿੱਥੇ ਰੱਖੀ ਹੈ? ਰੀਲਾਂ ਬਣਾਉਣ ਦੇ ਚੱਕਰ 'ਚ ਕੋਟੀ ਖੰਭੇ ਤੇ ਟੰਗੀ ਦੀ।
ਬਹੁਤ ਕੁਛ ਕਰਨਾ ਪੈਂਦਾ, ਦੇਖ ਲਓ।
ਅੱਛਾ, ਕੀ ਕਰਨਾ ਪੈਂਦਾ ਬਈ?
ਕੀ ਕੁਛ ਕਰਨਾ ਪੈਂਦਾ, ਕੋਟੀ ਨੂੰ ਕੀ ਕੁਛ ਲੱਗ
ਗਾਣੇ ਤੂੰ ਬਾਹਲੇ ਸੁਣਾਉਣੀ ਹਨਾ?
ਹੈ।
ਗਾਉਂਦੀ ਤਾਂ ਘੈਂਟ ਆ ਬਈ ਤੂੰ। ਮੈਂ ਨਾ ਜਸਵਿੰਦਰ ਬਰਾੜ ਦੀ ਚੇਲੀ ਲੱਗਦੀ ਤੂੰ ਜਮਾਂ ਹਨਾ?
ਕਿਹਦੀ?
ਜਸਵਿੰਦਰ ਬਰਾੜ ਦੀ ਚੇਲੀ।
ਜਸਵਿੰਦਰ ਬਰਾੜ ਦੀ?
ਹੂੰ।
ਜਸਵਿੰਦਰ ਬਰਾੜ ਦਾ ਵੀ ਗੀਤ ਆਇਆ ਸੀ ਨਾ ਇਹਦੇ ਵਿੱਚ।
ਹਾਂ, ਚੱਲ ਹੁਣ ਚੱਲੀਏ ਫਿਰ ਆਪਾਂ, ਪਾ ਕੋਟੀ ਛੇਤੀ ਕਰ।
ਵੇ ਤੇਰੇ ਮੋਢੇ ਨਾਲ ਲਟਕੀ ਫਿਰਾਂ, ਵੇ ਤੇਰੀ ਰਫਲ ਦਾ ਪਟਾ ਬਣ ਜਾਂ, ਉਹ ਰੂਹ ਕੱਢ ਲੈ ਗਿਆ ਸੋਹਣਿਆ, ਵੇ ਹੁਣ ਪਿੱਛੇ ਦੱਸ ਕੀ ਰਹਿ ਗਿਆ। ਮਾਰੀ ਸ਼ਹਿਣਤ ਤੂੰ ਐਸੀ ਅੱਖ ਨਾਲ, ਮੇਰੇ ਕਾਲਜੇ ਤੇ ਨੀਲ ਪੈ ਗਿਆ। ਸ਼ਹਿਣਤ ਤੂੰ ਐਸੀ ਅੱਖ ਨਾਲ।
ਲੈ ਵੀ ਜੇ ਨਾ ਤੁਰਿਆ ਤਾਂ ਇਹਨੂੰ ਤੇ ਇਹਨੇ ਤਾਂ ਫਿਰ ਇੱਥੇ ਗੀਤ ਹੀ ਗਾਈ ਜਾਣੇ ਆ। ਆਥਣ ਦੇ ਪੰਜ ਇੱਥੇ ਹੀ ਵੱਜ ਜਾਣਗੇ ਤੇ ਆਪਾਂ ਹੁਣ ਚੱਲੀਏ ਵੀ। ਚੱਲ ਵੀ ਆ ਜਾ ਕਰਾਂ, ਚੱਲੀਏ।
जाती हूँ मैं।
ਤੂੰ ਜਾਤੀ ਨਹੀਂ, ਤੂੰ ਬੈਠ ਜਾ ਮਗਰ ਮਗਰ।
जल्दी है क्या धड़के जिया वो क्यों भला मुझसे यूं डरने लगे हो, तो प्यार करने लगी हूँ, मुझसे जो इतना डरोगे तो प्यार कैसे करोगी।
ਫੇਰ ਫਿਲਮਾਵਾਂਗੇ ਕਿਸੇ ਦਿਨ ਗਾਣੇ ਵਧੀਆ। ਭੂਤ ਆ ਤੂੰ ਤੇ ਇੱਥੋਂ ਡਰਨ ਲੱਗਿਆ। ਇਹ
जाती हूँ मैं जल्दी है क्या धड़के जिया वो क्यों भला।
ਆ ਜਾ ਹੁਣ, ਉਹ ਪਰਾਂ ਵੇਖੀ ਜਾਂਦੇ, ਉਹਨਾਂ ਨੇ ਕਹਿਣਾ ਪਤਾ ਨਹੀਂ ਕੌਣ ਡਾਂਸ ਕਰਨ ਲੱਗੀ ਪਈ ਆ। ਆ ਜਾ ਹੁਣ, ਬੈਠਾ ਇੱਕ ਚੱਕ ਕੇ ਬਿਠਾਵਾਂ ਹੁਣ ਤੈਨੂੰ ਮਗਰ ਮੈਂ। ਉਹ ਬੱਕਰੀਆਂ ਵਾਲਾ ਵੇ,
ਮੇਰਾ ਐਂ ਜੀ ਕਰਦਾ ਵੀ ਮੈਂ ਜ਼ੋਰ ਲਾ ਲਾ ਕੇ ਜ਼ੋਰ ਲਾ ਲਾ ਕੇ ਗਾਈ ਜਾਵਾਂ, ਗਾਈ ਜਾਵਾਂ।
ਉਹ ਉਹ ਸਾਹਮਣੇ ਨਾ ਬੱਕਰੀਆਂ ਵਾਲੇ ਵੇਖੀ ਜਾਂਦੇ ਆ ਤੇ ਉਹਨਾਂ ਨੇ ਕਹਿਣਾ ਪਤਾ ਨਹੀਂ ਕਿਹੜੀ ਡਾਂਸਰ ਜੀ ਖੜੀ ਆ। ਜਾ ਚੱਲੀਏ, ਤੁਹਾਨੂੰ ਬੈਠ ਜਾ ਮਗਰ, ਬਹਿ ਜਾ ਬਹਿ ਜਾ ਜਾ। ਕੀ ਕਰੀ ਜਾਂਦੀ ਮੈਡਮ? ਲੈ ਤੇ ਸ਼ੀਸ਼ੇ ਮੂਹਰੇ ਖੜੀ ਹੈ।
ਨਹਾ ਕੇ ਆਈ ਆ। ਪਤਾ ਅੱਜ ਮੈਂ ਕਿੰਨੇ ਵਜੇ ਨਹਾਤੀ ਆ?
ਹਾਂ,
ਗੈਸ ਕਰੋ ਕਿੰਨੇ ਵਜੇ ਨਹਾਤੀ ਹੋਊਂਗੀ?
ਕੀ ਪਤਾ ਹੁਣ, ਅਹ, ਸਾਢੇ ਛੇ।
ਸਾਢੇ ਛੇ ਹੋ ਗਏ ਤੇ ਕਿੰਨਾ ਟਾਈਮ ਆਪਾਂ ਜਦੋਂ ਬਾਬਾ ਫਰੀਦੋਂ ਆਏ ਆ, ਉਸ ਤੋਂ ਬਾਅਦ ਫਿਰ ਮੈਂ ਅਰਮਾਨ ਨੂੰ ਪੜਾਉਣ ਲੱਗ ਗਈ।
ਹਾਂ। ਅੱਛਾ।
ਤੇ ਵੈਸੇ ਤਾਂ ਸਵੇਰ ਵੀ ਨਹਾਉਣੀ ਆਪਾਂ, ਸ਼ਾਮ ਨੂੰ ਵੀ। ਬਈ ਮੈਂ ਦੋ ਟਾਈਮ ਨਹਾਉਣੀ ਹੈ, ਤੁਸੀਂ ਇਹ ਨਾ ਕਹਿ ਦਿਓ, ਸ਼ਾਮ ਨੂੰ ਵੀ ਨਹਾਉਣੀ ਹੁੰਦੀ ਹੈ ਮੈਂ। ਤਾਂ ਕਰਕੇ ਮੈਂ ਤਾਂ ਕਰਕੇ ਮੈਂ ਕਿਹਾ ਵੀ ਮੈਂ ਹੁਣ ਨਹਾਤੀ ਆ।
ਸਿਆਲਾਂ 'ਚ ਤਾਂ ਤਿੰਨ ਤਿੰਨ ਦਿਨ
ਪਹਿਲਾਂ ਸਵੇਰ ਮਾਰਨਿੰਗ ਜਦੋਂ ਅਸੀਂ ਬਾਬਾ ਫਰੀਦ ਗਏ ਉਦੋਂ ਨਹਾ ਕੇ ਗਈ, ਫਿਰ ਹੁਣ ਸ਼ਾਮ ਨੂੰ ਵੀ। ਪਤਾ ਨਹੀਂ ਨਹਾਤੇ ਬਿਨਾਂ ਨੀਂਦ ਨਹੀਂ ਆਉਂਦੀ ਗੀ।
ਬਈ ਆਪਾਂ ਤਾਂ ਸਿਆਲਾਂ 'ਚ ਤਿੰਨ ਤਿੰਨ ਚਾਰ ਚਾਰ ਦਿਨ ਨਹੀਂ ਨਹਾਉਂਦੇ, ਤੇ ਜਦੋਂ ਖੇਤ ਖੂਤ ਕੰਮ ਕਰਨਾ ਹੋਵੇ ਉਦੋਂ ਤਾਂ ਫਿਰ ਨਹਾਉਣਾ ਪੈਂਦਾ। ਤੇ ਮੈਡਮ ਦਾ ਫਿਰ ਇਹ ਤਾਂ ਰੋਜ਼ਾਨਾ ਹੀ ਨਹਾਉਂਦੀ ਹੈ।
ਅਰਮਾਨ ਦੇ ਅਰਮਾਨ ਨੂੰ ਨਾ ਬਹੁਤ ਪੜਾਇਆ ਅੱਜ ਮੈਂ, ਜਦੋਂ ਦੀ ਜਦੋਂ ਦਾ ਸਕੂਲੋਂ ਆਇਆ ਇਹ ਚਾਰ ਵਜੇ ਦਾ
ਅਰਮਾਨ ਲੈ ਪੜਨ ਲੱਗਾ ਪਿਆ ਤਾਂ ਬਈ ਪੇਪਰ ਆ ਦਾ ਮੈਨੂੰ ਲੱਗਦਾ ਹਨਾ,
ਪੇਪਰ ਆ, ਚਾਰ ਵਜੇ ਦਾ ਸਕੂਲੋਂ ਆਇਆ ਤੇ ਉਦੋਂ ਦਾ ਮੈਂ ਲੱਗੀ ਆ ਪੜਾਉਣ ਇਹਨੂੰ।
ਤਿਆਰੀ ਕਰੀ ਜਾਂਦਾ। ਅੱਛਾ, ਤੇ ਹੁਣ ਸਬਜ਼ੀ ਸੁਬਜ਼ੀ ਕਾਹਦੀ ਬਣਾਈ ਅੱਜ?
ਸਬਜ਼ੀ ਅੱਜ ਮੈਂ ਬਣਾਈ ਹੈਗੀ ਆ, ਦਿਖਾ ਦਿੰਦੀ ਆ।
ਮੈਂ ਦੇਖਦਾ।
ਲੋ ਵੀ ਕਾਹਦੀ ਹੈ?
ਅੱਜ ਮੈਂ ਬਣਾਈ ਆ ਆਲੂ ਤੇ ਮੇਥਿਆਂ ਦੀ ਭੁਰਜੀ।
ਆਲੂ ਮੇਥੀ, ਆਲੂ ਮੇਥਿਆਂ ਦੀ ਭੁਰਜੀ।
ਯੈਸ, ਦੇਖੋ ਦੇਖੋ, ਗਰਮ ਗਰਮ।
ਬਹੁਤ, ਇਹ ਵੀ ਬਹੁਤ ਸਵਾਦ ਹੁੰਦੀ ਹੈ ਵੀ ਸਬਜ਼ੀ ਹਨਾ, ਨਜ਼ਾਰਾ ਆ ਜਾਂਦਾ ਖਾ ਕੇ। ਬਾਕੀ ਬੜੀ ਟੇਸਟੀ, ਉੱਪਰ ਨਾਲ ਲੱਸੀ ਵੀ ਹੈਗੀ ਕਿ
ਮੈਂ ਕਿਹਾ ਕਾਫੀ ਦਿਨ ਹੋ ਗਏ ਆਲੂ। ਲੱਸੀ ਵਾਧੂ।
ਪਈ ਹੈ? ਲੱਸੀ ਦੇ ਨਾਲ ਹੀ ਮਜ਼ਾ ਆਉਂਦਾ ਫਿਰ ਭੁਰਜੀ ਖਾਣ ਦਾ। ਲੱਸੀ ਬਹੁਤ ਆ, ਇੰਨੀ ਤਾਂ ਮੁੱਕਦੀ ਨਹੀਂ ਲੱਸੀ ਬਿਨਾਂ ਫਿਰ ਨਜ਼ਾਰਾ ਵੀ ਨਹੀਂ ਨਾ ਆਉਂਦਾ, ਕਿਉਂਕਿ ਇਹ ਸਬਜ਼ੀ ਥੋੜੀ ਹੁੰਦੀ ਸੁੱਕੀ ਤੇ ਨਾ ਫਿਰ ਲੱਸੀ ਹੋਵੇ ਨਾ, ਲੱਸੀ ਬਿਨਾਂ ਗੱਲ ਨਹੀਂ ਬਣਦੀ।
ਲੱਸੀ ਹੈਗੀ ਤਾਂ ਹੈ ਤੇ ਪਰ ਆਪਾਂ ਕੋਈ ਨਹੀਂ ਪਤਲੀ ਕਰ ਲਾਂਗੇ। ਤੇ ਹੁਣ ਬਈ ਚੱਲ ਪਏ ਅਰਮਾਨ ਦੇ ਪੇਪਰ, ਪੇਪਰ ਚੱਲ ਪਏ ਤੇ ਮੇਰਾ ਤਾਂ ਕੰਮ ਹੋਰ ਵੱਧ ਗਿਆ।
ਹਾਂ, ਸਹੀ ਗੱਲ ਹੈ। ਤੇ ਆਪਾਂ ਵੀ ਹੁਣ ਮੇਰਾ ਕੰਮ ਵੀ ਸਟਾਰਟ ਹੋ ਗਿਆ ਨਾ, ਫਿਰ ਮੈਂ ਵੀ ਕਣਕ ਨੂੰ ਪਾਣੀ ਲਾਉਣਾ ਸ਼ੁਰੂ ਕਰ ਦੇਣਾ ਸਵੇਰ ਤੋਂ।
ਤੁਹਾਡੇ ਕੰਮ ਹੋਰ ਹਿਸਾਬ ਦੇ, ਮੇਰੇ ਕੰਮ ਹੋਰ ਹਿਸਾਬ ਦੇ, ਤੁਸੀਂ ਕਿਉਂ ਨਹੀਂ ਸਮਝਦੇ?
ਸਹੀ ਗੱਲ ਹੈ ਵੀ ਪੜ੍ਹਾਉਣਾ ਵੀ ਬਹੁਤ ਔਖਾ।
ਜਿਹੜਾ ਪੜਾਉਣਾ ਬੱਚੇ ਨਾਲ ਇੰਨਾ ਮੱਥਾ ਮਾਰਨਾ।
ਇਹ ਹੁਣ ਸਾਰਾ ਦਿਹਾੜੀ ਮੱਥਾ ਮਾਰੂਗੀ, ਮੈਂ ਦੇਖਦਾ ਇਹਨਾਂ ਨਾਲ। ਪਿਛਲੀ ਵਾਰੀ ਵੀ ਬੜਾ ਸਵੇਰ ਤੋਂ ਲੈ ਕੇ ਸ਼ਾਮ ਤੱਕ ਨਹੀਂ ਖੜਾ ਛੱਡਦੇ ਸੀ ਤੇ ਅਰਮਾਨ ਵੀ ਬੈਠਾ ਬੈਠਾ ਥੱਕ ਜਾਂਦਾ ਹੁੰਦਾ ਸੀ, ਹੈਨਾ ਅਰਮਾਨ ਓਏ? ਜਦੋਂ ਤੇਰੇ ਪੇਪਰ ਹੁੰਦੇ ਆ ਵੀ ਮੈਨੂੰ ਦੱਸੀ ਵੀ ਤੂੰ ਕਿੰਨਾ ਕੁ ਪੜ੍ਹਾਉਂਦੀ ਮੰਮਾ ਤੈਨੂੰ, ਕਿੰਨਾ ਟਾਈਮ ਪੜ੍ਹਾਉਂਦੀ ਆ?
ਹਮ, ਸਵੇਰ ਤੋਂ ਲੈ ਕੇ ਸ਼ਾਮ ਤੱਕ।
ਸਾਰੀ ਦਿਹਾੜੀ ਬਿਠਾਈ ਰੱਖਦੀ ਤੈਨੂੰ ਹਨਾ?
ਹਮ।
ਤੇ ਵੀ ਧੰਨ ਹੈ ਵੀ ਤੂੰ ਜਿਹੜਾ ਇੰਨਾ ਟਾਈਮ ਪੜ੍ਹਦਾ ਹਨਾ, ਤੇ ਧੰਨ ਹੀ ਮੈਡਮ ਹੈ ਜਿਹੜੀ ਇੰਨਾ ਚਿਰ ਤੈਨੂੰ ਪੜ੍ਹਾਉਂਦੀ ਤੇਰੀ ਮੰਮੀ ਹਨਾ।
ਹਾਂ।
ਤੇ ਵੀ ਕਮਾਲਾਂ ਹੈ ਬਹੁਤ, ਇੰਨਾ ਟਾਈਮ ਤਾਂ ਯਾਰ ਬੈਠਣਾ ਬਹੁਤ ਔਖਾ। ਤੂੰ ਵੀ ਥੋੜਾ ਛੇਤੀ ਖਾਨੇ ਦੇ ਵਿੱਚ ਵਾੜ ਲਿਆ ਕਰ ਗੱਲਬਾਤ ਜੋ ਹੁੰਦੀ ਹੈ, ਫਿਰ ਇੰਨਾ ਟਾਈਮ ਨਾ ਬੈਠਣਾ ਪਵੇ ਤੈਨੂੰ।
ਮੇਰੀ ਗੱਲ ਸੁਣੋ, ਤੁਸੀਂ ਮੇਰੀ ਗੱਲ ਸੁਣੋਗੇ?
ਹਾਂ,
ਜੇ ਇਹ ਹਰ ਰੋਜ਼ ਡੇਲੀ ਹੋਮਵਰਕ ਜਿਹੜਾ ਮਿਲਦਾ ਤੇ ਹਰ ਰੋਜ਼ ਡੇਲੀ ਯਾਦ ਕਰਿਆ ਕਰੇ ਤੇ ਫਿਰ ਇਹ ਸੌਖਾ ਨਾ ਰਵੇ।
ਇਹਨੂੰ ਬਹੁਤ ਵਾਰਾਂ ਮੈਂ ਸਮਝਾਈ ਹੈ ਗੱਲ ਵੀ ਤੂੰ ਨਾ ਡੇਲੀ ਡੇਲੀ ਹਰ ਰੋਜ਼ ਜੇ ਯਾਦ ਕਰੇਂਗਾ ਨਾ, ਫਿਰ ਪੇਪਰਾਂ ਮੌਕੇ ਤੂੰ ਔਖਾ ਨਹੀਂ ਹੋਏਗਾ, ਨਹੀਂ ਤਾਂ ਫਿਰ ਪੇਪਰਾਂ 'ਚ ਦਿਨ ਰਾਤ ਇੱਕ ਕਰਨੀ ਪੈਂਦੀ ਹੈ।
ਤੇ ਹੋਰ ਸਹੀ ਗੱਲ ਆ। ਤੇ ਮੇਰੀ ਗੱਲ ਸੁਣੋ, ਮੈਂ ਜਿਹੜੀ ਇਹ ਸਵੈਟ ਸ਼ਰਟ ਪਤਾ ਕਿਹਦੀ ਪਾਈ ਆ?
ਹਾਂ ਹਾਂ,
ਅਰਮਾਨ ਦੀ।
ਬਸ ਠੀਕ ਆ।
ਦੇਖੀ, ਤੁਹਾਨੂੰ ਪਤਾ ਅਰਮਾਨ ਦੇ ਕੱਪੜੇ ਮੇਰੇ ਮੇਚ ਆਉਂਦੇ ਆ,
ਇਹ ਕਦੇ ਤਾਂ ਤੂੰ ਮੇਰੀਆਂ ਟੀ-ਸ਼ਰਟਾਂ ਚਾੜ ਲੈਂਦੀ ਚੱਕ ਕੇ ਤੇ ਕਦੇ ਅਰਮਾਨ ਦੀਆਂ ਚਾੜ ਲੈਂਦੀ।
ਤੇ ਆ ਜਿਹੜਾ ਅਰਮਾਨ ਪਾਈ ਬੈਠਾ ਇਹ ਵੀ ਕਿਸੇ ਦਿਨ ਮੈਂ ਪਾ ਕੇ ਦੇਖੂੰਗੀ।
ਤੂੰ ਤਾਂ ਪੈ ਹੀ ਜਾਊ ਅਰਮਾਨ ਤੇਰੇ ਹੁਣ ਸਿਰ ਦੇ ਬਰੋਬਰ ਹੋਇਆ ਪਿਆ ਬਈ।
ਤੇ ਮੈਨੂੰ ਹੁਣ ਦੋ ਟੀ-ਸ਼ਰਟਾਂ, ਟੀ-ਸ਼ਰਟਾਂ ਨਹੀਂ ਸਵੈਟ ਸ਼ਰਟਾਂ ਤੇ ਦੋ ਮੈਨੂੰ ਗਰਮ ਪਜਾਮੇ ਲਿਆ ਕੇ ਦਿਓ।
ਬਈ ਇੱਕ ਮੈਂ ਤੁਹਾਨੂੰ ਗੱਲ ਦੱਸ ਦਿੰਦਾ ਵੀ ਤੂੰ ਮਿਹਨਤ ਬਹੁਤ ਕਰਦੀ ਆ ਬਈ।
ਹੂੰ,
ਉਹ ਇਉਂ ਹੈ ਵੀ ਹੁਣ ਤੂੰ ਅਰਮਾਨ ਨੂੰ ਪੜ੍ਹਾਉਣ ਤੇ ਅਰਮਾਨ ਦੀ ਜ਼ਿੰਮੇਵਾਰੀ ਵੀ ਤੇਰੀ ਹੈ ਨਾ।
thank you. ਤੇ ਹੋਰ ਸਾਰੀ
ਹੁਣ ਮੇਰਾ ਜਿਵੇਂ ਖੇਤ ਦਾ ਕੰਮ ਹੈ ਤੇ ਮੈਂ ਖੇਤ ਦਾ ਕੰਮ ਕੁਮ ਕਰਕੇ ਤਾਂ ਅਸੀਂ ਵਿਹਲੇ ਹੋਏ ਨੇ, ਤੇ ਤੂੰ ਕਦੇ ਵੀ ਨਹੀਂ ਵਿਹਲੀ ਹੁੰਦੀ। ਹੁਣ ਤੁਹਾਨੂੰ ਵੀ ਇੱਕ ਹੋਰ ਗੱਲ ਦੱਸਦਾ ਮੈਂ, ਇੰਟਰਸਟਿੰਗ ਗੱਲ ਜਿਹੜੀ ਆ, ਤੇ ਆਪਾਂ ਵੀ ਹੁਣ ਕਿਸੇ ਸੈਲੀਬ੍ਰਿਟੀ ਕੋਲੇ ਜਾ ਰਹੇ ਹਾਂ ਇੱਕ ਦੋ ਦਿਨਾਂ ਤੱਕ, ਤੇ ਬੜੇ ਫੇਮਸ ਤੇ ਬੜੇ ਵੀ ਕਮਾਲ ਦੇ ਆ ਜਿਨ੍ਹਾਂ ਕੋਲੇ ਆਪਾਂ ਜਾਣਾ, ਤੇ ਉਹਨਾਂ ਦੇ ਆਪਾਂ ਬਲੌਗ ਬਣਾ ਕੇ ਲਿਆਉਣਾ ਜੀ, ਸਾਰਾ ਬਲੌਗ ਪੂਰਾ ਤਿਆਰ ਕਰਨਾ ਜੀ।
ਹੂੰ
ਉਹਨਾਂ ਨਾਲ ਤੁਹਾਡੀ ਗੱਲਬਾਤ ਵੀ ਕਰਾਵਾਂਗੇ ਤੇ ਉਹਨਾਂ ਦੇ ਆਪਾਂ ਪੂਰੀ ਇੰਟਰਵਿਊ ਲੈ ਕੇ ਆਵਾਂਗੇ, ਕਿਵੇਂ ਉਹਨਾਂ ਨੇ ਇਸ ਤਰ੍ਹਾਂ ਦੁਨੀਆ 'ਤੇ ਮਤਲਬ ਆਪਣਾ ਨਾਮ ਬਣਾਇਆ।
ਤੇ ਆਪਾਂ ਹੁਣ ਆਪਾਂ ਕਰਨ ਲੱਗੇ ਜੀ ਵਲੌਗ the and. ਤੇ ਤੁਸੀਂ ਸਾਡੇ ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰ ਲਓ, ਲਾਈਕ, ਕਮੈਂਟ ਤੇ ਸ਼ੇਅਰ ਜਰੂਰ ਕਰਿਆ ਕਰੋ ਜੀ, ਤੇ ਵੱਧ ਤੋਂ ਵੱਧ ਸਾਡੇ ਵਲੌਗਾਂ ਨੂੰ ਦੇਖਿਆ ਕਰੋ ਜੀ। ਆਪਣੀਆਂ ਸ਼ਾਰਟ ਵੀਡੀਓ ਮੈਡਮ ਦੀਆਂ ਤਾਂ ਆਈਆਂ ਹੋਈਆਂ ਦੋ ਤਿੰਨ, ਉਹਨਾਂ ਨੂੰ ਵੀ ਜਰੂਰ ਦੇਖਿਆ ਜੋ, ਤੇ ਆਪਾਂ ਕਮੇਡੀ ਸ਼ਾਰਟ ਵੀਡੀਓ ਵੀ ਬਣਾ ਰਹੇ ਹਾਂ। ਸਾਡੇ ਚੈਨਲ ਨੂੰ ਤੁਸੀਂ ਸਬਸਕ੍ਰਾਈਬ ਜਰੂਰ ਕਰ ਲਿਆ ਜੋ ਜੀ। ਆਪਣੇ ਚੈਨਲ ਦਾ ਨਾਮ ਹੈ ਜੀ ਦਾ sandhu Family vlog। ਤੇ ਤੁਸੀਂ
ਮਿਲਦੇ ਆ ਜੀ ਤੁਹਾਨੂੰ ਆਪਾਂ ਨੈਕਸਟ ਵਲੌਗ ਦੇ ਵਿੱਚ।
ਮੈਨੂੰ ਤਾਂ ਬੋਲਣ ਦਾ ਮੌਕਾ ਹੀ ਨਹੀਂ ਦਿੱਤਾ।
ਮੈਂ ਕਿਹਾ ਮੈਂ ਬੋਲ ਦਿੰਦੀ ਆ।
ਅੱਛਾ ਚਲੋ ਕੋਈ ਨਹੀਂ, ਠੀਕ ਹੈ ਜੀ, ਫਿਰ ਆਪਾਂ ਹੁਣ ਮਿਲਦੇ ਹਾਂ ਜੀ ਤੁਹਾਨੂੰ ਨੈਕਸਟ ਵਲੌਗ ਦੇ ਵਿੱਚ। Okay, bye bye, tata ਜੀ, ਗੁੱਡ ਨਾਈਟ ਜੀ।
bye bye ਜੀ, ਗੁੱਡ ਨਾਈਟ।